ਗਾਜਰ, ਮਟਰ ਤੇ ਹਰਾ ਗਵਾਰਾ ਕਿਲੋ ਕਿਲੋ ਕਰਦੇ ਸਾਰਾ। ਭਿੰਡੀ, ਤੋਰੀ ਅਤੇ ਕਰੇਲੇ ਚਾਰ ਪਾਉਣ ਨੂੰ ਪਾ ਦੇ ਡੇਲੇ। ਅੱਧਾ ਕਿਲੋ ਮੂਲੀ ਪਾ ਦੇ, ਪੱਤੇ ਉਹਨਾਂ ਦੇ ਸਾਰੇ ਲਾ ਦੇ। ਸਾਗ ਸਰੋਂ ਦਾ ਪਾਲਕ ਮੁੱਠੀ ਇੱਕ, ਧਨੀਏ ਦੀ ਪਾ ਦੇ ਗੁੱਟੀ। ਭਰਤੇ ਵਾਸਤੇ ਵੈਂਗਣ ਲਿਆ ਦੇ, ਵਿੱਚੇ ਹਰੀਆਂ ਮਿਰਚਾਂ ਪਾ ਦੇ, ਚੁੱਚੂ ਬੈਂਗਣ ਹੋਣ ਨਾ ਕਾਣੇ, ਮਟਰਾਂ ਵਾਲੇ ਪਾ ਦੇ ਦਾਣੇ। ਇੱਕ ਬੰਦ ਗੋਭੀ ਦਾ ਫੁੱਲ ਲਿਆ ਦੇ, ਚਟਨੀ ਵਾਸਤੇ ਚਿੱਬੜ ਪਾ ਦੇ, ਆਲੂ ਪਾ ਦੇ ਲਾਲ ਤੇ ਚਿੱਟੇ, ਖੀਰੇ ਪਾ ਦੇ ਵੇਖ ਕੇ ਮਿੱਠੇ, ਫੁੱਲ ਗੋਭੀ ਤੇ ਤੋਰੀ ਪਾ ਦੇ, ਇੱਕ ਗੰਢਿਆਂ ਦੀ ਬੋਰੀ ਪਾ ਦੇ। ਸੇਠਾ, ਗੋਂਗਲੂਆਂ ਤੋਂ ਮਿੱਟੀ ਲਾ ਦੇ, ਅੱਧਾ ਕਿਲੋ ਇਹ ਵੀ ਪਾ ਦੇ। ਸ਼ਿਮਲਾ ਮਿਰਚ ਤੇ ਕੱਦੂ ਧਰ ਦੇ, ਅੱਧਾ ਕਿਲੋ ਅਦਰਕ ਕਰ ਦੇ। ਸੌਦਾ ਮੇਰਾ ਗਿਣ ਕੇ ਸਾਰਾ ਸਾਰਾ ਮੇਰੀ ਕਾਰ ਚ ਧਰ ਦੇ।
ਬਾਬਾ ਜੀ, ਤੁਹਾਡਾ ਸੌਦਾ ਸਾਰਾ ਪਾ ਦਿੱਤਾ। ਉਧਾਰ ਬਾਬਾ ਕਦੇ ਵੀ ਨਹੀਂ।
ਲਓ ਬਾਬਾ ਜੀ, ਬਿੱਲ ਦੇ ਜੋ, ਅਸੀਂ ਤੁਹਾਨੂੰ ਜਾਣਦੇ ਵੀ ਨਹੀਂ।
ਜਿਵੇਂ ਸਬਜ਼ੀ ਵਾਲਾ ਮੀਤਾ ਤੂੰ ਮਲੋਟ ਚ ਮਸ਼ਹੂਰ ਹੈ, ਮੇਰਾ ਵੀ ਤਾਂ ਪਿੰਡ ਇੱਥੋਂ ਨਹੀਂ ਆ ਬਹੁਤੀ ਦੂਰ ਹੈ। ਕਰਾਈ ਵਾਲਾ ਪਿੰਡ ਮੇਰਾ, ਗਿੱਦੜਬਾਹਾ ਤਹਿਸੀਲ ਹੈ। ਬੰਸਾ ਜੋਗੀ ਮੇਰਾ ਨਾਮ, ਅਸ ਗੱਲਾਂ ਦਾ ਸ਼ੌਕੀਨ ਹੈ। ਹੁਣ ਤੱਕ ਬਿੱਲ ਰਿਹਾ ਸਾਰੇ ਹੀ ਮੈਂ ਭਰਦਾ, ਟੂਟੀ ਵਾਲਾ ਹੋਵੇ ਚਾਹੇ ਬਿਜਲੀ ਦਾ ਘਰ ਦਾ, ਬਿੱਲ ਤੇਰਾ।